ਮੈਂ ਅੱਜ ਸ਼੍ਰੋਮਣੀ akali dal ਦਿੱਲੀ ਵੱਲੋਂ ਔਰ ਦਿੱਲੀ ਦੀ ਸਮੂਹ ਸੰਗਤ ਵੱਲੋਂ ਇੱਕ ਮੰਗ ਪੱਤਰ ਜਿਹੜਾ ਜਥੇਦਾਰ ਸਾਹਿਬ ਨੂੰ ਦੇਣ ਆਏ ਆ। ਉਹ ਮੰਗ ਪੱਤਰ ਇਹ ਆ ਵੀ ਜਿਸ ਤਰ੍ਹਾਂ ਦਿੱਲੀ ਗੁਰਦੁਆਰਾ ਕਮੇਟੀ ਦੇ ਪ੍ਰਧਾਨਗੀ ਦੇ ਅਹੁਦੇ ਦੇ ਉੱਤੇ ਸਰਦਾਰ ਮਨਜੀਤ ਸਿੰਘ ਜੀਕੇ ਅਤੇ ਉਹਨਾਂ ਦੇ ਸਾਥੀਆਂ ਨੇ ਬੈਠ ਕੇ ਕਰਪਸ਼ਨ ਕੀਤਾ, ਗੁਰੂ ਘਰ ਨੂੰ ਲੁੱਟਿਆ, ਗੁਰੂ ਘਰ ਦੀ ਜਿਹੜੀ ਹੈ ਜਾਇਦਾਦ ਜਿਹੜੀ ਆ ਖੁਰਦ-ਬੁਰਦ ਕੀਤੀ ਹੈ। ਸੋ ਉਹਦੇ ਉੱਤੇ ਮਾਨਯੋਗ ਕੋਰਟ ਨੇ ਐਫ ਆਈ ਆਰ ਕਰਨ ਦਾ ਜਿਹੜਾ ਇਹ ਆਰਡਰ ਕੀਤਾ ਔਰ ਉਹਨਾਂ ਤੇ ਐਫ ਆਈ ਆਰ ਹੋ ਵੀ ਗਈ ਆ। ਸੋ ਉਹ ਆਪਣੀ ਸਿਆਸੀ ਪਹੁੰਚ ਕਰਕੇ ਚਾਹੇ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ, ਕਿਉਂਕਿ ਉਹਨਾਂ ਦੇ ਉੱਤੇ ਸਿਰ ਤੇ ਉੱਤੇ ਬਾਦਲਾਂ ਦਾ ਹੱਥ ਆ, ਉਹਦੇ ਕਰਕੇ ਉਹਨਾਂ ਦੀ ਸੈਂਟਰ 'ਚ ਗੌਰਮੈਂਟ ਜਿਹੜੀ ਆ ਉਹ ਬੀਜੇਪੀ ਦੀ ਆ, ਉਹ ਬਾਦਲ ਸਰਕਾਰ ਉਹਦੇ 'ਚ ਭਾਈਵਾਲ ਹੈ, ਉਸ ਕਰਕੇ ਉਹਨਾਂ ਤੇ ਐਫ ਆਈ ਆਰ ਨਹੀਂ ਹੋਈ। ਲੇਕਿਨ ਅਸੀਂ ਅੱਜ ਪੂਰੀ ਸਮੂਹ ਸੰਗਤ ਵੱਲੋਂ, ਸਿੱਖ ਸੰਗਤ ਵੱਲੋਂ, ਦਿੱਲੀ ਦੀ ਸੰਗਤ ਵੱਲੋਂ, ਸ਼੍ਰੋਮਣੀ akali dal ਦਿੱਲੀ ਵੱਲੋਂ ਇਹ ਜਥੇਦਾਰ ਸਾਹਿਬ ਨੂੰ ਬੇਨਤੀ ਕਰਨ ਆਏ ਆ ਵੀ ਕੋਰਟ ਦਾ ਫੈਸਲਾ ਜੋ ਹੁੰਦਾ ਹੈ ਹੁੰਦਾ ਰਹੇਗਾ, ਲੇਕਿਨ ਇਸ ਗੁਰੂ ਘਰ ਦੇ ਗੁਰ ਗੁਰਦੁਆਰਾ ਕਮੇਟੀ ਦੇ ਪ੍ਰਧਾਨਗੀ ਦੇ ਅਹੁਦੇ ਦੇ ਉੱਤੇ ਬੈਠ ਕੇ ਜਿਹੜੀ ਜੀਕੇ ਨੇ ਤੇ ਉਹਦੇ ਸਾਥੀਆਂ ਨੇ ਗੁਰੂ ਘਰ ਨੂੰ ਲੁੱਟਿਆ, ਕਰਪਸ਼ਨ ਕੀਤੀ ਹੈ, ਗੁਰੂ ਸਿੱਖ ਸਿੱਖ ਕੌਮ ਦਾ ਸਿਰ ਨੀਵਾਂ ਕੀਤਾ, ਉਹਦੇ ਤੇ ਸਖਤ ਕਾਰਵਾਈ ਕੀਤੀ ਜਾਵੇ। ਔਰ ਸਖਤ ਕਾਰਵਾਈ ਕਰਦਿਆਂ ਹੋਇਆਂ ਜਦ ਤੱਕ ਕੋਈ ਕੋਰਟ ਦਾ ਫੈਸਲਾ ਨਹੀਂ ਹੁੰਦਾ, ਇਹਨਾਂ ਨੂੰ ਪੰਥ ਚੋਂ ਛੇਕਿਆ ਜਾਵੇ, ਤਨਖਾਹ ਲਾਈ ਜਾਵੇ, ਤਾਂ ਜੋ ਕੋਈ ਵੀ ਜਿਹੜਾ ਇਸ ਕਮੇਟੀ, ਕੋਈ ਵੀ ਜਿਹੜਾ ਗੁਰਦੁਆਰਾ ਕਮੇਟੀ ਦੀ ਪ੍ਰਧਾਨਗੀ ਦੇ ਉੱਤੇ ਆਵੇ ਜਾਂ ਇਹੋ ਜਿਹੇ ਧਾਰਮਿਕ ਉੱਚ ਅਹੁਦਿਆਂ ਤੇ ਬੈਠੇ, ਉਹ ਅਗਾਂਹ ਤੋਂ ਕੋਈ ਵੀ ਇਹੋ ਜਿਹੀ ਹਮਾਕਤ ਨਾ ਕਰੇ ਜਿਹਦੇ ਨਾਲ ਪੂਰੀ ਕੌਮ ਦਾ ਜਿਹੜਾ ਸਿਰ ਨੀਵਾਂ ਹੋਵੇ।
ਇਹਨਾਂ ਦੀ ਡਿਮਾਂਡ ਤਾਂ ਇਹੀ ਹੈ ਕਿ ਕੁਛ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਫਾਈਨੈਂਸ਼ੀਅਲੀ ਜਿਹੜਾ ਕੋਈ ਕ੍ਰਾਈਸਿਸ ਹੋਇਆ ਹੈ, ਉਹਦੇ ਸੰਬੰਧ 'ਚ ਹੈ, ਤੇ ਦੇਖਾਂਗੇ ਜੀ। ਬਿਲਕੁਲ, ਮੈਂ ਮਹਿਸੂਸ ਕੀਤਾ ਜਿੱਥੋਂ ਤੱਕ ਕਿ ਸਾਡੀਆਂ ਜਿਹੜੀਆਂ ਸਿੱਖ ਸੰਸਥਾਵਾਂ ਨੇ ਪੂਰੇ ਵਰਲਡ ਦੇ ਵਿੱਚ ਹੀ, ਉਹ ਜਦੋਂ ਜ਼ਰੂਰਤ ਪੈਂਦੀ ਹੈ ਤੇ ਉਹ ਅਕਾਲ ਤਖਤ ਸਾਹਿਬ ਆਉਂਦੀਆਂ ਨੇ ਤੇ ਇੱਥੇ ਆ ਕੇ ਆਪਣਾ ਜਿਹੜਾ ਹੈ ਉਹ ਮਸਲਾ ਰੱਖਦੀਆਂ ਨੇ। ਪਰ ਜਦੋਂ ਉਹਨਾਂ ਨੂੰ ਲੱਗਦਾ ਹੈ, ਕਿਸੇ ਧਿਰ ਨੂੰ ਲੱਗਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਾਡੇ ਹੱਕ ਦੀ ਗੱਲ ਨਹੀਂ ਕੀਤੀ ਜਾ ਰਹੀ, ਤੇ ਫਿਰ ਉਹ ਕੋਰਟ ਚਲੀਆਂ ਜਾਂਦੀਆਂ ਨੇ। ਤੇ ਇਹ ਰੁਝਾਨ ਜਿਹੜਾ ਹੈ ਸਿੱਖਾਂ ਦੇ ਵਿੱਚ ਬੜਾ ਖਤਰਨਾਕ ਹੈ, ਬੜਾ ਮੰਦਭਾਗਾ ਰੁਝਾਨ ਹੈ। ਤੇ ਸਾਡੇ ਕੋਲੇ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਾਨੂੰ ਸਥਾਨਕ ਪੱਧਰ 'ਤੇ ਸੰਗਤਾਂ ਦੇ ਵਿੱਚ ਬੈਠ ਕੇ ਜਿਹੜੇ ਗੁਰਦੁਆਰਿਆਂ ਦੇ ਕੋਈ ਪ੍ਰਬੰਧਕੀ ਮਾਮਲੇ ਆ ਜਾਂ ਕੋਈ ਅਹੁਦੇਦਾਰਾਂ ਨੂੰ ਲੈ ਕੇ ਜਾਂ ਪ੍ਰਧਾਨਗੀ ਨੂੰ ਲੈ ਕੇ ਕੋਈ ਲੜਾਈਆਂ ਝਗੜੇ ਪਿੰਡ ਤੋਂ ਲੈ ਕੇ ਉੱਪਰ ਤੱਕ, ਤਾਂ ਸਾਨੂੰ ਆਪਸ 'ਚ ਮਿਲ ਬੈਠ ਕੇ ਹੱਲ ਕਰਨੇ ਚਾਹੀਦੇ।